ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕਈ ਚੀਜ਼ਾਂ ਨਾ ਬਹੁਤ ਵਧੀਆ ਹੁੰਦੀਆਂ ਨੇ, ਸਾਨੂੰ ਦੂਰੋਂ ਲੱਗਿਆ ਵੀ ਪਤਾ ਨਹੀਂ ਕਿਹੜੇ ਦਰਖਤ ਹੋਣੇ, ਵੀ ਆਪਾਂ ਦੂਰ ਜਾ ਕੇ ਦੇਖ ਕੇ ਆਈਏ। ਇਹ ਮੈਨੂੰ ਲੱਗਦਾ ਸੂਏ ਦੇ ਨਾਲ ਜ਼ਮੀਨ ਖਾਲੀ ਪਈ ਹੈ, ਮੈਨੂੰ ਲੱਗਦਾ ਇਹ ਸੂਏ ਦੀ ਜ਼ਮੀਨ ਹੀ ਹੈ। ਇਹਦੇ ਵਿੱਚ ਲੱਗਿਆ ਹੋਇਆ ਬਾਂਸ, ਆਹ ਦੇਖੋ ਕਿੰਨਾ ਵਧੀਆ ਲੱਗਦਾ। ਇਹਦੇ ਵਿੱਚ ਕਿੰਨੀਆਂ ਚਿੜੀਆਂ ਰਹਿੰਦੀਆਂ ਨੇ, ਜਲ ਕੁਕੜੀਆਂ ਇਹਦੇ 'ਚ ਰਹਿੰਦੀਆਂ ਨੇ, ਸਾਹੇ ਇਹਦੇ 'ਚ ਰਹਿੰਦੇ ਨੇ, ਹਰ ਇੱਕ ਜੀਵ ਜੰਤੂ ਇਹਦੇ ਵਿੱਚ ਵਧੀਆ ਸੁਰੱਖਿਅਤ ਫੀਲ ਕਰਦਾ।
ਹੂੰ।
ਆਪਣੇ ਨਾਲ ਨੇ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕਿਵੇਂ ਲੱਗਿਆ ਇਹ?
ਆਪਾਂ ਉਧਰ ਪਰਲੇ ਪਾਸੇ ਦੇ ਲੰਘੇ ਸੀ ਨਾ, ਦੂਰੋਂ ਆਪਾਂ ਨੂੰ ਇਹ ਝੁੰਡ ਜਾ ਲੱਗਿਆ ਦੂਰੋਂ ਤੇ ਹਾਂ ਹਾਂ, ਤੇ ਮੈਂ ਕਿਹਾ ਕਿਤੇ ਨਹੀਂ ਕਰੀਰ ਹੈ ਯਾਰ, ਕੀ ਹੈ ਝਿੜੀ ਜੀ।
ਹਾਂਜੀ ਹਾਂ, ਜਿੱਥੇ ਰੂਹੜੇ ਤੇ ਮੈਨੂੰ ਐਂ ਲੱਗਿਆ ਸੀ ਵੀ ਕਿਤੇ ਰੇਰੂ ਲੱਗਿਆ ਹੋਇਆ, ਵੀ ਉੱਪਰੋਂ ਐਂ ਦੀਂਦਾ ਸੀ ਨਾ
ਫਿਰ ਆਪਾਂ ਸਪੈਸ਼ਲ ਮੁੜਦੇ ਹੋਏ ਆਪਾਂ ਇੱਧਰ ਦੀ ਆ ਕੇ ਕੋਲ ਜਦੋਂ ਆ ਕੇ ਦੇਖੇ, ਹੁਣ ਪਤਾ ਲੱਗਿਆ ਵੀ ਇਹ ਬਾਂਸ ਹੈ, ਜਿਹੜਾ ਠੋਸ ਬਾਂਸ ਹੁੰਦਾ ਉਹ ਬਾਂਸ ਹੈ।
ਵੀ ਕਰੀਰ ਏਡਾ ਵੱਡਾ ਜਾਂਦਾ ਨਹੀਂ। ਹਾਂਜੀ ਹਾਂ,
ਤੇ ਬਾਂਸ ਬਹੁਤ ਵਧੀਆ ਹੋਇਆ ਹੋਇਆ ਆ, ਦੇਖੋ ਬਹੁਤ ਤਕੜੀ ਹੈ, ਸੋਟੀ ਵਾਲਾ ਭਾਰੀ, ਹਾਂ ਜਿਹੜੇ ਗੰਡਾਸੇ ਵਾਲੀ ਕਹਿ ਲੈ ਸੋਟੀ ਵਾਲਾ, ਉਹ ਉਹ ਬਾਂਸ ਹੈਗਾ ਤੇ ਕਾਫੀ ਕਾਫੀ ਸਾਰਾ ਲੱਗਿਆ ਹੋਇਆ ਹੈਗਾ ਉਹ ਤੱਕ।
ਸੋਟੀ ਵਾਲਾ ਬਾਂਸ ਆ ਜੀ। ਹੂੰ ਹੂੰ ਹਾਂਜੀ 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 ਕਿੰਨਾ ਘੈਂਟ ਆ ਹਨਾ ਜੀ। ਆਹ ਦੇਖੋ ਜੀ, ਇੱਥੇ ਦੇਖੋ ਕਿੰਨੇ ਜੀਵ ਜੰਤੂ ਸੁਰੱਖਿਅਤ ਮਹਿਸੂਸ ਕਰਦੇ ਆ ਜੀ।
ਤੇ ਹਾਂ, ਆਹ ਤਾਂ ਹੁਣ ਤੁਸੀਂ ਲਾ ਲਓ ਵੀ ਇੱਥੇ ਤਾਂ ਅੰਦਰ ਵਿੱਚ ਵੜਨਾ ਹੀ ਮੁਸ਼ਕਿਲ ਹੈ, ਆਪ ਤਾਂ ਬੰਦਾ ਕੋਈ ਨਹੀਂ ਜਾ ਸਕਦਾ, ਕੋਈ ਇਹਦੇ ਵਿੱਚ ਇਹੋ ਜਿਹਾ ਸ਼ਿਕਾਰੀ ਪੰਛੀ ਨਹੀਂ ਵੜ ਸਕਦਾ।
ਹਾਂਜੀ ਦੀ ਹਾਂਜੀ, ਸਹੀ ਗੱਲ ਹੈ ਜੀ।
ਇੰਨਾ ਮਤਲਬ ਇਹ ਇੰਨਾ ਝਾੜ ਹੋਵੇ, ਝਾੜ ਵਾਲਾ
ਇੰਨਾ ਝਾੜ ਆ ਦੇਖੋ, ਜਿਨ੍ਹਾਂ ਨੇ ਵੀ ਲਾਇਆ ਹੋਇਆ ਜੀ, ਮੇਰੇ ਮੁਤਾਬਕ ਤਾਂ ਇਹ ਮਹਿਕਮੇ ਦਾ ਹੈਗਾ, ਪਰ ਜੇ ਮਹਿਕਮੇ ਦਾ ਨਾ ਵੀ ਹੋਇਆ, ਕਿਸੇ ਵੀਰ ਨੇ ਉਹ ਵੀ ਆਪਣੀ ਨਿੱਜੀ ਪੈਲੀ ਚ ਲਾਇਆ ਹੋਇਆ ਤਾਂ ਬਹੁਤ ਵਧੀਆ ਗੱਲ ਕੀਤੀ ਹੈ।
ਮਹਿਕਮੇ ਦੀ ਹੈ, ਮਹਿਕਮੇ ਦੀ ਲੱਗਦਾ। ਹੂੰ
ਮੈਨੂੰ ਲੱਗਦਾ ਵੀ ਨਿੱਜੀ ਪੈਲੀ ਹੈ ਜੀ ਇਹ।
ਨਿੱਜੀ ਪੈਲੀ ਵੀ ਹੋ ਸਕਦੀ ਹੈ, ਪਰ ਮੈਨੂੰ ਐਂ ਲੱਗਦਾ ਵੀ ਇਹ ਇਹ ਇਹਨਾਂ ਦਾ, ਇਹ ਮਹਿਕਮੇ ਦਾ ਹੈ, ਕਿਉਂਕਿ ਜੇ ਨਿੱਜੀ ਹੁੰਦੀ ਨਾ ਇਹਨੂੰ ਪਾਣੀ ਲੱਗ ਜਾਂਦਾ।
ਹਾਂਜੀ, ਆਜੋ ਆਪਾਂ ਅੱਗੇ ਦੇਖਦੇ ਹਾਂ।
ਇੱਧਰਲਾ ਪਾਸਾ ਸਾਰਾ ਪਾਣੀ ਮੰਗਦਾ, ਦੇਖੋ ਬਾਂਸ ਇਹਦੇ ਵਿੱਚ ਪਾਣੀ ਬਹੁਤ ਘੱਟ ਉਹ ਹੈਗਾ, ਸੁੱਕੇ ਜਿਹੇ ਵਾਂਗੂ ਹੋਇਆ ਪਿਆ ਇਹ ਵਾਹਣ, ਕਿਉਂਕਿ ਮੈਂ ਤਾਂ ਖਾਂਦਾ ਹੀ ਆ, ਫਿਰ ਵੀ ਪਾਣੀ ਤਾਂ ਲੱਗਣਾ ਚਾਹੀਦਾ ਸੀ ਤੇ ਪਾਣੀ ਇੱਧਰ ਲੱਗਿਆ ਨਹੀਂ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਆ,
ਉਹ ਪਰਲੇ ਪਾਸੇ ਜਿੱਧਰ ਪਾਣੀ ਉਹਨੂੰ ਲੱਗਿਆ, ਦੇਖੋ ਪਰਲੇ ਪਾਸੇ, ਉਹ ਉਧਰਲੇ ਪਾਸੇ ਦੇਖੋ ਕਿੱਡੇ ਕਿੱਡੇ ਨੇ ਉਹ, ਕਿੰਨਾ ਵਧੀਆ ਬਿੱਲ ਪਿਆ ਵੇ।
ਸਹੀ ਗੱਲ ਆ ਜੀ।
ਤੇ ਇੱਧਰ ਪਾਣੀ ਬਹੁਤ ਘੱਟ ਹੈ, ਸੁੱਕ ਗਿਆ, ਦੇਖੋ ਬਾਂਸ ਵਿੱਚ ਸੁੱਕਿਆ ਪਿਆ ਉੱਥੇ ਸਾਹਮਣੇ ਨਿਗਾਹ ਮਾਰੋ।
ਦੇਖੋ ਜੀ, ਹਾਂ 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 ਹਾਂ
ਤੇ ਵੈਸੇ ਹੈ ਵਧੀਆ ਚਲੋ, ਹਾਂ ਬਹੁਤ ਸੋਹਣਾ।
ਕਿਆ ਬਾਤ ਹੀ ਹੈ ਜੀ, ਹੈ ਨਾ। ਤਿੱਤਰ ਤੁੱਤਰ ਇੱਥੇ ਆਨੰਦ ਹੀ ਲੈਂਦੇ ਆ ਵਿਚਾਰੇ।
ਹਾਂ, ਜਿਹੜੇ ਪਸ਼ੂ ਜਿਹੜੇ ਜਾਨਵਰ ਵਿੱਚ ਇਹ ਇੱਥੇ ਰਹਿ ਕੇ ਰਾਜੀ ਨੇ ਵਿੱਚ। ਆਹ ਦੇਖੋ ਆਹ ਤੋਤੇ ਵਗੈਰਾ ਸਾਰੇ ਜਿਹੜੇ ਖੁੱਡਾਂ ਦੇ ਵਿੱਚ ਇੱਥੋਂ ਗਏ ਉੱਡ ਕੇ, ਆਹ ਪੁਰਾਣੇ ਆ ਨਾ ਇਹ ਹੋ ਗਏ ਸਮੋ ਆਪਣਾ ਇਹਨਾਂ ਵਿੱਚ ਖੁੱਡਾਂ ਬਣੀਆਂ ਹੋਈਆਂ, ਉਹਦੇ ਵਿੱਚੋਂ ਨਿਕਲ ਕੇ ਭੱਜੇ ਆ।
ਹਾਂਜੀ ਹਾਂ, ਆ ਬੁਲਬੁਲਾਂ, ਤੋਤੇ। ਹਾਂਜੀ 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 ਇੱਥੇ ਖੁੱਡਾਂ ਦੇ ਵਿੱਚ ਰਹਿੰਦੇ। ਹਾਂਜੀ ਹਾਂਜੀ ਗਟਾਰਾਂ ਗਟੂਰਾਂ ਇੱਥੇ ਤੋਤੇ ਵਧੀਆ ਰਹਿੰਦੇ ਆ।
ਹਾਂ ਨਹੀਂ ਵਧੀਆ ਰੱਖ ਬਣੀ ਵਧੀਆ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਸੋ ਦੋਸਤੋ ਦੇਖੋ ਤੁਸੀਂ, ਤੇ ਤੁਸੀਂ ਵੀ ਆਪਣੇ ਖੇਤ ਦੇ ਵਿੱਚ ਚਾਹੇ ਇੱਕ ਇੱਕ ਲਾ ਦਿਓ ਹਨਾ ਜੀ ਬੂਟਾ।
ਬਾਂਸ ਲਾਏ ਵੇ ਆਪਣੇ ਤਿੰਨ, ਹਾਂ ਖੇਤ ਤਿੰਨ ਲੱਗੇ ਵੇ ਹੈ, ਇਹਦੀ ਨਸਲ ਵੀ ਇਹੀ ਹੈ, ਜਮਾਂ ਸੇਮ ਹੀ ਹੈ, ਬਿਲਕੁਲ ਇਹੀ ਨਸਲ ਦੇ ਹੈਗੇ ਪੱਕੇ ਭਾਰੇ।
ਅੱਛਾ ਜੀ, ਠੀਕ, ਅੱਛਾ ਜੀ, ਠੀਕ ਠੀਕ ਹੈ ਜੀ, ਮਿਹਰਬਾਨੀ।
ਹੂੰ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।